ਦੇਖੋ ਜੀ, ਸਿੱਖ ਕਿਹੜੇ ਆ, ਪਹਿਲੇ ਦਿਨ ਤੋਂ ਸ਼ਹੀਦੀਆਂ ਦਿੰਦੇ ਆਏ ਆ, ਮੋਰਚੇ ਲਾਉਂਦੇ ਆਏ ਆ। ਜੀ। ਕਦੀ ਜੈਤੋ ਮੋਰਚਾ ਹੋਇਆ, ਕਦੀ ਪਿਛਲੇ ਮੋਰਚੇ ਇਤਿਹਾਸ ਲਾਓ, ਆਪਣਾ ਚਾਬੀ ਮੋਰਚਾ ਹੋਇਆ, ਬੜੇ ਮੋਰਚੇ ਲਾਏ ਆ ਨਾ ਸਿੱਖਾਂ ਨੇ। ਸਿੱਖ ਕਿਹੜੇ ਆ, ਸ਼ਹੀਦੀਆਂ ਤੋਂ ਨਹੀਂ ਡਰਦੇ। ਚੱਲ 10 ਸ਼ਹੀਦ ਹੋ ਜਾਣ, 500 ਹੋ ਜੇ, ਸ਼ਹੀਦੀਆਂ ਤੋਂ ਪਿੱਛੇ ਨਹੀਂ ਹਟੇ। ਸਾਡੀ ਕੌਮ ਕਿਹੜੀ ਆ, ਬੜੀ ਦਲੇਰਾਂ ਦੀ ਆ। ਮਹਾਰਾਜ ਦਸਵੇਂ ਪਾਤਸ਼ਾਹ ਨੇ ਇਹੋ ਜਿਹੀ ਕੌਮ ਸਾਜੀ ਆ, ਕੌਮ ਪਿੱਛੇ ਨਹੀਂ ਹਟਦੀ। ਗਾਂਹ ਮਰਨ ਨੂੰ ਤਿਆਰ ਆ, ਪਿੱਛੇ ਵਾਪਸ ਨਹੀਂ ਆਉਂਦੀ।
ਸੰਘਾ ਸਾਹਿਬ, ਤੁਸੀਂ ਦੇਖੀ ਹੋਵੇਗੀ ਪਿਛਲੇ ਦਿਨੀਂ ਤਸਵੀਰ ਜਿਹੜੀ ਸਾਹਮਣੇ ਆਈ ਆ, ਨੌਜਵਾਨ ਸੀਗਾ ਸ਼ੁਭਕਰਨ। ਸੋ ਜਿਹਦੀ ਉੱਥੇ ਸਿਰ 'ਚ ਗੋਲੀ ਲੱਗਣ ਕਾਰਨ ਮੌਤ ਹੋ ਗਈ ਤੇ ਉਸ ਦੇ ਘਰ ਦੇ ਹਾਲਾਤਾਂ ਬਾਰੇ ਵੀ ਪਤਾ, ਕੱਲਾ ਕੱਲਾ ਪੁੱਤ ਸੀ ਮਾਪਿਆਂ ਦਾ ਜਿਹੜਾ ਇਸ ਜਹਾਨ ਤੋਂ ਕੂਚ ਕਰ ਗਿਆ। ਸੋ ਉਸ ਬਾਬਤ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹਦੀਆਂ ਦੋ ਭੈਣਾਂ ਸੀ, ਮੈਨੂੰ ਪਤਾ ਲੱਗਾ। ਜੀ। ਠੀਕ ਹੈ ਨਾ? ਦੇਖੋ, ਅਰੇ ਕੋਈ ਉਹਦਾ ਬੱਚਾ ਕੋਈ ਨਹੀਂ ਗਾੜੀ, ਕੋਈ ਯਾਰੀ ਨਹੀਂ ਲੱਗੀ। ਫਿਰ ਦੇਖੋ ਤੱਕ ਬਹੁਤ ਸੋਚਿਆ ਜਾਵੇ ਤੇ ਕੌਮ ਕਿੰਨੀ ਦਲੇਰ ਆ। ਉਸ ਬੰਦੇ ਨੇ ਸ਼ਹੀਦੀ ਦਿੱਤੀ, ਗੋਲੀ ਸਿਰ 'ਚ ਵੱਜੀ ਉਹਦੀ। ਠੀਕ ਹੈ ਨਾ? ਉਹ ਕੌਮ ਦੇ ਕੌਮ ਵਾਸਤੇ ਬਹਾਦਰ ਯੋਧਾ ਕੌਮ ਦਾ। ਠੀਕ ਹੈ ਨਾ? ਇਹੋ ਜਿਹੀ ਫੋਟੋ ਕਿਹੜੀ ਅਜਾਇਬ ਘਰ ਫੋਟੋਆਂ ਲੱਗਣੀਆਂ ਚਾਹੀਦੀਆਂ ਇਹੋ ਜਿਹੇ ਯੋਧਿਆਂ ਦੀਆਂ। ਕੱਲ੍ਹ ਨੂੰ ਸਾਡੇ ਆਉਣ ਵਾਲੀ ਪੀੜ੍ਹੀ ਸਾਨੂੰ ਕੋਈ ਪੁੱਛੇ ਵੀ ਆਹ ਕਿੱਥੇ ਆ ਬੰਦਾ, ਇਹਦੀ ਫੋਟੋ ਕੌਣ ਆ, ਤੇ ਉਹ ਦੱਸਣਗੇ ਲੋਕ ਵੀ ਆਹ ਉੱਥੇ ਬਾਰਡਰ ਤੇ ਮੋਰਚਾ ਲੱਗਾ ਸੀ ਤੇ ਉੱਥੇ ਸ਼ਹੀਦੀ ਪਾ ਗਿਆ ਸੀ। ਹੱਸ ਕੇ ਹੱਸ ਕੇ ਸ਼ਹੀਦੀ ਗੋਲੀ ਖਾਧੀ ਉਹਨੇ ਬੰਦੇ ਨੇ।
ਜੀ ਬਿਲਕੁਲ।
ਪਿੱਛੇ ਨਹੀਂ ਹਟਿਆ ਉਹ। ਜੀ। ਠੀਕ ਹੈ ਨਾ? ਇਹੋ ਜਿਹੀ ਕੌਮ ਕਿਹੜੀ ਸਾਡੀ ਬੜੀ ਦਲੇਰਾਂ ਦੀ ਕੌਮ ਆ। ਮੈਂ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ, ਸਾਰੇ ਕਿੰਨੇ ਸਿੱਖ ਵੱਸਦੇ ਆ ਵਰਲਡ 'ਚ, ਤੇ ਉਹਨਾਂ ਨੂੰ ਉੱਥੇ ਮੋਰਚੇ 'ਚ ਪਹੁੰਚਣਾ ਚਾਹੀਦਾ ਆ। ਮੋਰਚੇ ਵਿੱਚ ਉਹਨਾਂ ਨੂੰ ਹਰ ਪੱਖੋਂ, ਜਿਹੜੇ ਅਮਰੀਕਾ ਰਹਿੰਦੇ, ਯੂਕੇ ਰਹਿੰਦੇ ਆ, ਅਮਰੀਕਾ ਯੂਕੇ ਵਾਲਿਆਂ ਨੂੰ ਮੈਂ ਅਪੀਲ ਕਰਦਾ, ਉਹਨਾਂ ਨੂੰ ਸਾਥ ਦਿਓ ਉੱਥੇ, ਸਾਰਿਆਂ ਨੂੰ ਪਾਰਟੀ ਫੰਡ ਭੇਜਣਾ ਚਾਹੀਦਾ ਆ। ਉੱਥੇ ਕਿਹੜੇ ਆਪਣਾ ਨੂੰ ਤਗੜੇ ਹੋ ਕੇ ਉੱਥੇ ਹਮਾਇਤ ਕਰਨੀ ਚਾਹੀਦੀ ਆ, ਪਿੱਛੇ ਨਹੀਂ ਹਟਣਾ ਚਾਹੀਦਾ। ਹਰ ਕੋਈ ਬੱਚਾ ਕੋਈ ਕਿਸ ਤਰ੍ਹਾਂ ਪੈਲੀ ਆ, ਅੱਜ ਤਾਂ ਆਪਣੀ ਪੈਲੀ ਨਿਕਲ ਗਈ ਤੇ ਅਡਾਨੀਆਂ ਅੰਬਾਨੀਆਂ ਉਹ ਦੇਸ਼ ਦੇ ਰਾਜੇ ਬਣ ਗਏ, ਪੰਜਾਬ ਦੇ ਬਣ ਗਏ। ਠੀਕ ਹੈ ਨਾ? ਅਡਾਨੀ ਅੰਬਾਨੀ ਅੱਗੇ ਬੜੇ ਅਮੀਰ ਆ ਤੇ ਕਿਹੜਾ ਮੋਦੀ ਉਹਨੂੰ ਖੁਸ਼ ਕਰਨਾ ਚਾਹੁੰਦਾ ਆ। ਮੈਂ ਕਹਿੰਦਾ ਪਹਿਲਾ ਰਾਜਾ ਆ ਕਿਹੜਾ ਬਹੁਤ ਮਾੜਾ ਰਾਜਾ ਨਿਕਲਿਆ। ਨਹੀਂ ਤੇ ਰਾਜਾ ਕਿਹੜਾ ਹੁੰਦਾ, ਉਹ ਲੋਕਾਂ ਦੇ ਸਿਰ ਤੇ ਹੀ ਰਾਜਾ ਹੁੰਦਾ ਆ, ਕੱਲਾ ਰਾਜਾ ਨਹੀਂ ਬਣ ਜਾਂਦਾ। ਠੀਕ ਹੈ ਨਾ? ਉਹਨੂੰ ਕਾਨੂੰਨ ਕਿਹੜੇ ਰੱਦ ਕਰ ਦੇਣੇ ਚਾਹੀਦੇ ਸੀ ਪਹਿਲੋਂ। ਅਰੇ ਉਹਨੇ ਸਾਡੇ ਕਾਨੂੰਨ ਰੱਦ ਨਹੀਂ ਕੀਤੇ, ਲੋਕਾਂ ਨੂੰ ਮੂਰਖ ਬਣਾ ਕੇ ਰੱਖਿਆ। ਨਹੀਂ ਕਰਨਾ ਚਾਹੀਦਾ।
ਸੰਘਾ ਸਾਹਿਬ, ਕੇਂਦਰ ਸਰਕਾਰ ਦਾ ਜਿਹੜਾ ਰਵੱਈਆ ਵਾ, ਉਹ ਦਿਨ ਬ ਦਿਨ ਤੁਸੀਂ ਦੇਖ ਰਹੇ ਹੋ। ਸੋ ਕੇਂਦਰ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ? ਇੱਕ ਅੰਨਦਾਤਾ ਜਿਹੜਾ ਆਪਣੇ ਹੱਕ ਮੰਗਣ ਦੇ ਲਈ ਦਿੱਲੀ ਜਾ ਰਿਹਾ, ਦਿੱਲੀ ਵੀ ਸਾਡੀ ਆ, ਬੇਸ਼ੱਕ ਪੰਜਾਬ ਦੇ ਨਾਲ ਦਿੱਲੀ ਦੀ ਬਹੁਤੀ ਬਣੀ ਨਹੀਂ। ਸੋ ਅੱਜ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਸੈਂਟਰ ਕਿਹੜਾ ਨਾ ਬਹੁਤ ਮਾੜੀ ਆ, ਕਿਸ ਤਰ੍ਹਾਂ ਤੁਸੀਂ ਆਰਐਸਐਸ ਲਾ ਲਓ, ਠੀਕ ਹੈ ਨਾ, ਪਹਿਲੇ ਦਿਨ ਤੋਂ ਸਿੱਖਾਂ ਨਾਲ ਲੱਗਦੀ ਆਈ ਆ। ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੀ ਆ ਜਥੇਬੰਦੀ। ਸਿੱਖ ਤਰੋਂ ਪੱਗ ਬੰਨ੍ਹਦਾ ਨਾ, ਵਾਕੇ ਠੋਕ ਕੇ ਖੱਟੇ ਰੰਗ ਦੀ, ਡਰਦੇ ਆ। ਇਹਨਾਂ ਨੂੰ ਕੰਬਣੀ ਆ ਜਾਂਦੀ ਆ, ਤੇ ਖਾਲਸਾ ਆ ਗਿਆ।
ਆ ਡਰਦੇ ਆ ਖਾਲਸਿਆਂ ਕੋਲ, ਬਹੁਤ ਡਰਦੇ ਆ ਖਾਲਸਿਆਂ ਤੋਂ। ਦੇਖੋ, ਖਾਲਸਿਆਂ ਨੇ ਹੀ ਹਰ ਥਾਂ ਫਤਿਹ ਮੋਰਚੇ ਕੀਤੇ ਆ, ਕਿੱਥੇ ਮਰਜ਼ੀ ਹੋਵੇ। ਪਿੱਛੇ ਪਾਣੀ ਆਏ, ਪਾਣੀ ਦੇ ਮੋਰਚੇ ਇਹਨਾਂ ਨੇ ਫਤਿਹ ਕੀਤੇ, ਬੰਨ੍ਹ ਦਿੱਤੇ, ਕਿੱਡੇ ਕਿੱਡੇ ਬੰਨ੍ਹ ਬੰਨ੍ਹੇ। ਕਿਹੜੇ ਗੌਰਮੈਂਟਾਂ ਕੋਲ ਨਹੀਂ ਬੱਝਦੇ ਪੁਲ, ਉਹ ਸੰਤ ਮਹਾਂਪੁਰਖ ਤੇ ਲੋਕ ਉਹਨਾਂ ਨੂੰ ਪੁਲਾਂ ਨੂੰ ਬੰਨ੍ਹ ਕੇ ਲੋਕਾਂ ਦੀ ਆਈ ਚਲਾਈ ਕੀਤੀ। ਠੀਕ ਹੈ ਨਾ? ਮੋਦੀ ਨੂੰ ਬਹੁਤ ਵੱਡਾ ਭੁਲੇਖਾ ਆ ਤੇ ਪਤਾ ਨਹੀਂ ਮੈਂ ਇਹਨਾਂ ਨੂੰ ਦੱਬ ਦਾਂਗਾ, ਸਿੱਖਾਂ ਨੂੰ ਮੈਂ ਦੱਬ ਦਾਂਗਾ, ਉੱਠਣਗੇ ਨਹੀਂ। ਮੈਂ ਇੱਕ ਉਹਨਾਂ ਵੀਰਾਂ ਨੂੰ ਅਪੀਲ ਕਰਦਾ ਜਿਹੜੇ ਮੋਦੀ ਦੇ ਪੰਜਾਬ ਦੇ ਵਿੱਚ ਚੇਲੇ ਆ ਨਾ, ਉਹਨਾਂ ਨੂੰ ਪਾਰਟੀਆਂ ਛੱਡ ਦੇਣੀ ਚਾਹੀਦੀਆਂ, ਭੰਗ ਕਰ ਦੇਣੀਆਂ ਚਾਹੀਦੀਆਂ। ਉੱਥੇ ਸਿੱਖ ਸਾਡੇ ਸ਼ਹੀਦ ਹੋਣ ਡਏ ਆ ਬਾਰਡਰਾਂ ਤੇ, ਤੇ ਉਹ ਮੋਦੀ ਦੇ ਉੱਤੇ ਕੋਠੀਆਂ ਦੇ ਉੱਤੇ ਝੰਡੇ ਲਾ ਕੇ ਬੈਠੇ ਆ। ਨਹੀਂ ਲਾਉਣੇ ਚਾਹੀਦੇ। ਮਾੜਾ ਮੋਟਾ ਆਪਾਂ ਨੂੰ ਉਹਨਾਂ ਨਾਲ ਖੜਨਾ ਨਹੀਂ ਤੇ ਉਹਨਾਂ ਦੇ ਝੰਡੇ ਲਾਹ ਕੇ ਸੁੱਟੋ, ਮੋਦੀ ਦੇ ਲਾਹ ਕੇ। ਠੀਕ ਹੈ ਨਾ? ਮੋਦੀ ਨੂੰ ਪਤਾ ਲੱਗਿਆ ਤੇ ਮੇਰਾ ਪੰਜਾਬ ਚੋਂ ਬਾਈਕਾਟ ਹੋਣ ਡਿਆ ਆ। ਮੋਦੀ ਨੂੰ ਬਹੁਤ ਵੱਡਾ ਭੁਲੇਖਾ, ਮੈਂ ਫੇਰ ਆ ਜਾਵਾਂਗਾ ਪੰਜਾਬ ਆਪਣੇ ਮੈਂ ਦੇਸ਼ ਦਾ। ਦੇਖੋ, ਮੈਂ ਸਾਰੇ ਸੂਬਿਆਂ ਨੂੰ ਬੇਨਤੀ ਕਰਾਂਗਾ, ਇਹਨੂੰ ਵੋਟਾਂ ਨਾ ਪਾਇਓ। ਵੋਟਾਂ ਬਣ ਗਏ, ਇੱਕ ਵਾਰੀ ਹੋਰ ਬਣ ਗਿਆ ਤੇ ਦੂਜੀ ਵਾਰੀ ਵੋਟਾਂ ਨਹੀਂ ਪਾਇਆ ਕਰਨਗੀਆਂ। ਤੋ ਮੁੜ ਕੇ ਇਹਨੂੰ ਆਪੇ ਚੁੱਕ ਲਿਆ ਕਰਨਾ ਲੋਕਾਂ ਨੇ। ਨਾ ਕਰੋ ਇਹਨੂੰ ਵੋਟ।